ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ ਤੇ ਇਸੇ ਦਰਮਿਆਨ ਵੱਖੋ ਵੱਖਰੀਆਂ ਪੁਲਿਸ ਟੀਮਾਂ ਜਿਹੜੀਆਂ ਨੇ ਉਹ ਬਣਾਈਆਂ ਗਈਆਂ ਸਨ। ਤਾਂ ਇਸੇ ਦਰਮਿਆਨ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਟੀਮ ਜਿਸ ਨੂੰ ਬਲਾਕ ਨੰਬਰ ਪੰਜ ਦੇ ਬੈਰਕ ਨੰਬਰ ਇੱਕ, ਜਿਸ ਦੇ ਬਾਹਰੋਂ ਕੰਧ ਤੇ ਇੱਕ ਚਿੱਟੀ ਜਿਹੀ ਡੱਬੀ ਨਜ਼ਰ ਆਉਂਦੀ ਹੈ ਤੇ ਜਦ ਉਸ ਸ਼ੱਕੀ ਡੱਬੀ ਦੀ ਚੈਕਿੰਗ ਕੀਤੀ ਗਈ ਹੈ ਤਾਂ ਉਸ ਦੇ ਵਿੱਚੋਂ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੇਸ ਦਰਜ ਕਰ ਲਿਆ ਗਿਆ। ਫਿਲਹਾਲ ਦੇ ਲਈ ਕੋਈ ਅਣਪਛਾਤੇ ਜਿਸ ਖਿਲਾਫ ਕੇਸ ਦਰਜ ਕਰਕੇ ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇਸ ਬਾਬਤ ਪੁਲਿਸ ਅਧਿਕਾਰੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਫਿਲਹਾਲ ਅਣਪਛਾਤੇ ਦੇ ਖਿਲਾਫ ਮਾਮਲਾ ਦਰਜ ਹੋਇਆ ਹੈ ਤੇ ਜਾਂਚ ਹੋ ਰਹੀ ਹੈ ਕਿ ਆਖਰ ਇਹ ਹੈਰੋਇਨ ਜਿਹੜੀ ਹੈ ਜੇਲ੍ਹ ਦੇ ਅੰਦਰ ਕਿਵੇਂ ਆਈ ਹੈ। ਇੱਕ ਬੈਰਕ ਦੇ ਬਾਹਰੋਂ ਦੱਸਿਆ ਜਾ ਰਿਹਾ ਕਿ ਇੱਕ ਦੀਵਾਰ ਦੇ ਵਿੱਚ ਡੱਬੀ ਪਈ ਹੋਈ ਸੀ ਜਿਸ ਦੇ ਵਿੱਚੋਂ ਕਿ ਇਹ ਹੈਰੋਇਨ ਬਰਾਮਦ ਹੋਈ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ, ਕਿਉਂਕਿ ਅਕਸਰ ਹੀ ਅਸੀਂ ਵੇਖਦੇ ਹਾਂ ਕਿ ਪੰਜਾਬ ਦੀਆਂ ਜਿਹੜਾ ਜੇ- ਜੇਲ੍ਹਾਂ ਨੇ ਇਹ ਅਕਸਰ ਹੀ ਅਸੀਂ ਵੇਖਦੇ ਹਾਂ ਕਿ ਪੰਜਾਬ ਦੀਆਂ ਜੇਲ੍ਹਾਂ ਅਕਸਰ ਹੀ ਮੋਬਾਈਲ ਫੋਨ ਤੇ ਨਸ਼ਿਆਂ ਤੇ ਹੋਰ ਸਮਾਨ ਦੀ ਬਰਾਮਦਗੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਰਹਿੰਦੀਆਂ ਨੇ। ਤਾਂ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਚੈਕਿੰਗ ਅਭਿਆਨ ਚਲਾਇਆ ਗਿਆ, ਜਿਸ ਦਰਮਿਆਨ ਕਿ ਇਹ ਹੈਰੋਇਨ ਬਰਾਮਦ ਹੋਈ ਹੈ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ?
ਮੇਰਾ ਨਾਮ ਇੰਸਪੈਕਟਰ ਦਲਜੀਤ ਸਿੰਘ, ਮੁੱਖ ਅਫਸਰ ਥਾਣਾ ਕੈਂਟ।
ਇੱਕ ਸਰ ਮਾਮਲਾ ਦਰਜ ਕੀਤਾ ਗਿਆ ਜਿਹੜਾ ਜੇਲ੍ਹ ਚ ਸਮੇਤ
ਕੱਲ ਸਾਡੇ ਸੀਨੀਅਰ ਅਫਸਰਾਂ ਦੇ ਹੁਕਮਾਂ ਦਾ ਮੁਤਾਬਕ ਜਿਹੜੀ ਥਾਣਾ ਦੇ ਅਧੀਨ ਜਿਹੜੀ ਕੇਂਦਰੀ ਜੇਲ੍ਹ ਬਠਿੰਡਾ, ਉਹਦੀ ਚੈਕਿੰਗ ਕੀਤੀ ਗਈ ਸੀ। ਚੈਕਿੰਗ ਦੌਰਾਨ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਔਰ ਇੱਕ ਟੀਮ ਬਣਾਈ ਗਈ ਸੀ ਚੌਂਕੀ ਕੇਂਦਰੀ ਜੇਲ੍ਹ ਬਠਿੰਡਾ ਦੀ। ਜਦੋਂ ਉਹ ਸਰਚ ਕਰ ਰਹੇ ਸੀ ਤਾਂ ਬੈਰਕ ਨੰਬਰ ਜਿਹੜਾ ਬਲਾਕ ਨੰਬਰ ਪੰਜ ਦੀ ਬੈਰਕ ਨੰਬਰ ਇੱਕ ਦੇ ਤੋਂ ਬਾਹਰ ਸਰਚ ਕਰਕੇ ਆ ਰਹੇ ਸੀ ਤਾਂ ਉਸ ਦੀ ਕੰਧ ਤੋਂ ਉਹਨਾਂ ਨੂੰ ਇੱਕ ਚਿੱਟੇ ਰੰਗ ਦੀ ਜਿਹੜੀ ਡੱਬੀ ਦਿਖਾਈ ਦਿੱਤੀ ਸੀ, ਜਿਸ ਨੂੰ ਜਦੋਂ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ ਤਾਂ ਉਹਦੇ ਵਿੱਚੋਂ ਜਿਹੜੀ ਹੈਰੋਇਨ ਬਰਾਮਦ ਹੋਈ ਸੀ। ਤੇ ਹੈਰੋਇਨ ਬਰਾਮਦ ਹੋਣ ਤੇ ਅਸੀਂ ਜਿਹੜਾ ਐਫ ਆਈ ਆਰ ਨੰਬਰ ਚਾਰ ਆ ਜਿਹੜੀ ਥਾਣਾ ਕੈਂਟ ਵਿੱਚ ਦਰਜ ਕਰਕੇ ਜਿਹੜੀ ਇਹਦੀ ਇਨਵੈਸਟੀਗੇਸ਼ਨ ਜਿਹੜੀ ਸ਼ੁਰੂ ਕਰ ਦਿੱਤੀ ਗਈ।
ਕੋਈ ਪਤਾ ਲੱਗਿਆ ਵੀ ਕਿ ਇਹ ਕਿੱਥੋਂ ਆਈ ਸੀ ਤੇ
ਇਹ ਜਿਹੜੀ ਹੈਰੋਇਨ ਸਾਨੂੰ ਬਰਾਮਦ ਹੋਈ ਸੀ ਉਹ ਬਾਹਰ ਕੰਧ ਤੋਂ ਪਈ ਸੀਗੀ, ਇਸ ਕਰਕੇ ਅਨਨੋਨ ਤੇ ਇੱਕ ਵਾਰੀ ਐਫ ਆਈ ਆਰ ਜਿਹੜੀ ਅਸੀਂ ਦਰਜ ਕੀਤੀ ਹੈ ਤੇ ਜੇਲ੍ਹ ਅਥਾਰਟੀ ਤੋਂ ਅਸੀਂ ਜਿਹੜਾ ਬੈਰਕ ਨੰਬਰ ਇੱਕ ਦਾ ਜਿਹੜਾ ਉਹ ਅਸੀਂ ਰਿਕਾਰਡ ਮੰਗਿਆ ਹੋਇਆ ਹੈ ਔਰ ਰਿਕਾਰਡ ਮਿਲਣ ਤੇ ਹੀ ਹਰੇਕ ਬੰਦੇ ਨੂੰ ਚੰਗੀ ਤਰ੍ਹਾਂ ਵੈਰੀਫਾਈ ਕੀਤਾ ਜਾਊਗਾ। ਜਿਹੜੇ ਵੀ ਹਵਾਲਾਤੀ ਜਾਂ ਕੈਦੀ ਸਨ ਉੱਥੇ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜੇ ਤੁਹਾਨੂੰ ਜਿਹੜਾ ਉਹ ਅਸਲ ਦੋਸ਼ੀ ਦਾ ਜਿਹੜਾ ਪਤਾ ਲੱਗ ਸਕਦਾ।
ਜਿਵੇਂ ਸੀਸੀਟੀਵੀ ਕੈਮਰੇ ਹੈਗੇ, ਉਹਨਾਂ ਦੀ ਵੀ ਚੈਕਿੰਗ ਕੀਤੀ ਜਾ ਰਹੀ ਹੈ?
ਉਹ ਸਾਰਾ ਕੁਝ ਅਸੀਂ ਪ੍ਰੀਜ਼ਰਵ ਕਰਵਾ ਰਹੇ ਹਾਂ ਜੀ। ਜੇਲ੍ਹ ਅਥਾਰਟੀ ਨੂੰ ਅਸੀਂ ਪੱਤਰ ਲਿਖ ਦਿੱਤਾ, ਉਹ ਹਰ ਚੀਜ਼ ਨੂੰ ਅਸੀਂ ਪ੍ਰੀਜ਼ਰਵ ਕਰਵਾ ਦਿੱਤਾ।